ਅੱਜ ਲੋਕ ਮਿਲਣੀ ਦੇ ਤਹਿਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹਨਾਂ ਅੱਗੇ ਅਸੀਂ ਆਪਣੇ ਹਲਕੇ ਦੀਆਂ ਮੰਗਾਂ ਰੱਖੀਆਂ। ਉਹਨਾਂ ਨੇ ਸਾਰੀਆਂ ਮੰਗਾਂ ਸਵੀਕਾਰ ਕਰਦੇ ਸਾਨੂੰ ਮਾਣ ਬਖਸ਼ਿਆ। ਕੁਛ ਤਾਂ ਮੌਕੇ ਤੇ ਹੀ ਹੱਲ ਕਰ ਦਿੱਤਾ ਗਿਆ, ਕੁਛ ਆਉਣ ਵਾਲੇ ਦਿਨਾਂ 'ਚ ਕਹਿੰਦੇ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਅਸੀਂ ਮੁੱਖ ਮੰਤਰੀ ਜੀ ਦਾ, ਆਮ ਆਦਮੀ ਪਾਰਟੀ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਜਿਹੜੀ ਲੋਕ ਮਿਲਣੀ ਰੱਖੀ ਹੈ। ਲੋਕ ਮਿਲਣੀ ਦੇ ਵਿੱਚ ਕਾਫੀ ਸਮੱਸਿਆਵਾਂ ਦੱਸੀਆਂ ਗਈਆਂ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਵਾਰਡ ਦੇ ਵਿੱਚ ਰਹਿੰਦੇ ਕੰਮ ਸੀ, ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਜਲਦ ਇੱਕ ਵੱਡੀ ਗ੍ਰਾਂਟ ਜਲੰਧਰ ਵੈਸਟ ਨੂੰ ਦੇਣ ਜਾ ਰਹੇ ਹਾਂ, ਜਿਹਦੇ ਨਾਲ ਜਲੰਧਰ ਵੈਸਟ ਦੇ ਵਿੱਚ ਰਹਿੰਦੀਆਂ ਸਮੱਸਿਆਵਾਂ ਨੂੰ ਦੂਰ ਕੀਤਾ ਜਾਏਗਾ।
ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਮੈਂ ਪਹਿਲਾ ਮੁੱਖ ਮੰਤਰੀ ਦੇਖਿਆ ਹੈ ਜੋ ਪੰਜਾਬ ਹਿੱਤ ਦੀ ਗੱਲ ਕਰਦਾ ਹੈ ਔਰ ਜੋ ਮੁੱਖ ਮੰਤਰੀ ਸਿਹਤ ਯੋਜਨਾ ਬੀਮਾ ਸ਼ੁਰੂ ਕੀਤਾ ਹੈ ਔਰ ਨਸ਼ਾ ਮਾਫੀਆ ਦੇ ਖਿਲਾਫ ਜੋ ਜੰਗ ਇਹਨਾਂ ਨੇ ਛੇੜੀ ਹੈ, ਡਰੱਗਸ ਮਾਫੀਆ ਦੇ ਖਿਲਾਫ ਛੇੜੀ ਹੈ, ਗੈਂਗਸਟਰਾਂ ਦੇ ਖਿਲਾਫ ਛੇੜੀ ਹੈ ਤੇ ਅੱਜ 02 ਦਾ ਜੋ ਚੱਲ ਰਿਹਾ ਹੈ, ਉਹ ਬਹੁਤ ਵਧੀਆ ਮੁੱਖ ਮੰਤਰੀ ਸਾਹਿਬ ਨੇ ਉਪਰਾਲਾ ਕੀਤਾ ਹੈ। ਤੇ ਅੱਜ ਅਸੀਂ ਆਪਣੀ ਵਾਰਡ ਦੀਆਂ ਸਮੱਸਿਆ ਲੈ ਕੇ ਗਏ ਸਾਂ ਤੇ ਸਾਨੂੰ ਪੂਰਾ ਭਰੋਸਾ ਮਿਲਿਆ ਵੀ ਤੁਹਾਡੀਆਂ ਵਾਰਡ ਦੀਆਂ ਜਿਹੜੀਆਂ ਸਮੱਸਿਆ ਹੈ, ਉਹ ਹੱਲ ਹੋਣਗੀਆਂ। ਤੇ ਮੈਂ ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਰਡ ਨੰਬਰ 51 ਵੱਲੋਂ। ਵਾਰਡ ਨੰਬਰ 51 'ਚ ਜੋ ਕੰਮ ਹੋ ਰਹੇ ਨੇ, ਬਹੁਤ ਵਧੀਆ ਹੋ ਰਹੇ ਨੇ। ਜੋ ਪਿਛਲੇ 15 ਸਾਲਾਂ ਤੋਂ ਜੋ ਕੰਮ ਨਹੀਂ ਹੋਏ, ਉਹ ਵਿਕਾਸ ਕਾਰਜਾਂ ਦੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਹੋ ਰਹੇ ਨੇ।
ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਕੰਮ ਕਰ ਰਹੀ ਹੈ। ਸਾਡੇ ਲੋਕਪ੍ਰਿਯ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀਆਂ ਵੀ ਲੋਕ ਹਿੱਤ ਦੀਆਂ ਪਾਲਿਸੀਜ਼ ਨੇ, ਜਿਨ੍ਹਾਂ ਦਾ ਜਿਹੜੇ ਗਰਾਊਂਡ ਲੈਵਲ ਤੇ ਜਿਹੜਾ ਅਖੀਰਲੇ ਤਬਕੇ ਤੇ ਗਰੀਬ ਜਿਹੜੀ ਜਨਤਾ ਆ, ਉਹਨਾਂ ਦੀ ਸਹੂਲਤ ਲਈ ਜਿਹੜੇ ਪਾਲਿਸੀਜ਼ ਆ ਉਹ ਬਣਾਈਆਂ ਜਾ ਰਹੀਆਂ ਨੇ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬਿਜਲੀ ਮੁਫਤ ਯੋਜਨਾ ਹੋਏ, ਚਾਹੇ ਹੁਣ ਜਿਹੜੀ 10 ਲੱਖ ਦਾ ਬੀਮਾ ਯੋਜਨਾ ਹੋਏ, ਤੇ ਇਹ ਜਿਹੜੀਆਂ ਯੋਜਨਾਵਾਂ ਨੇ, ਇਹ ਇਹਨਾਂ ਨਾਲ ਜਿਹੜਾ ਬੈਨੀਫਿਟ ਹੈ ਉਹ ਡਾਇਰੈਕਟ ਆਮ ਤੇ ਗਰੀਬ ਜਨਤਾ ਨੂੰ ਪਹੁੰਚਦਾ ਹੈ। ਤੇ ਇਹ ਜਿਹੜਾ ਬੈਨੀਫਿਟ ਹੈ ਬਿਨਾਂ ਜਾਤ ਪਾਤ, ਧਰਮ ਤੇ ਬਿਲਕੁਲ ਭੇਦਭਾਵ ਕੀਤੇ ਬਗੈਰ ਹਰ ਤਬਕੇ, ਹਰ ਕਾਸਟ, ਹਰ ਜਾਤ ਦੇ ਬੰਦੇ ਨੂੰ ਮਿਲਦਾ ਹੈ। ਇਸ ਲਈ ਆਪਾਂ ਆਮ ਆਦਮੀ ਪਾਰਟੀ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।